ਲਓ ਜੀ, ਅੱਜ ਦੋ ਮੁੱਦੇ ਭਖ ਗਏ ਨੇ ਤੇ ਵੱਡੀ ਚਰਚਾ ਛਿੜ ਗਈ ਹੈ। ਇੱਕ ਤਾਂ ਕੱਲ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਦੇਸ਼ ਦੀ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਦੇ ਮੁੱਖ ਜੱਜ ਚੰਦਰਚੂੜ ਦੇ ਘਰ ਚਲੇ ਗਏ ਤੇ ਉੱਥੇ ਜਾ ਕੇ ਪੂਜਾ ਪਾਠ ਕੀਤਾ ਤੇ ਮਿਲ ਕੇ ਆਏ ਘਰ ਜਾ ਕੇ ਮੁੱਖ ਜੱਜ ਨੂੰ। ਤੇ ਰੌਲਾ ਇਹ ਪੈ ਗਿਆ ਕਿ ਇਹ ਨਿਯਮਾਂ ਦੀ ਉਲੰਘਣਾ ਹੈ, ਪ੍ਰੋਟੋਕੋਲ ਦੀ ਉਲੰਘਣਾ ਹੈ, ਕੋਡ ਆਫ ਕੰਡਕਟ ਦੀ ਉਲੰਘਣਾ ਹੈ। ਤਾਂ ਦੂਜੇ ਪਾਸੇ ਅੱਜ ਸੁਪਰੀਮ ਕੋਰਟ ਨੇ ਕੇਜਰੀਵਾਲ ਨੂੰ ਜ਼ਮਾਨਤ ਦੇ ਦਿੱਤੀ ਹੈ, ਪਰ ਨਾਲ ਹੀ ਕੇਜਰੀਵਾਲ ਤੇ ਇੰਨੀਆਂ ਵੱਡੀਆਂ ਸ਼ਰਤਾਂ ਜਿਹੜੀਆਂ ਉਹ ਲੱਗ ਗਈਆਂ ਕਿ ਹੁਣ ਉਹ ਦਿੱਲੀ ਦੇ ਮੁੱਖ ਮੰਤਰੀ ਨਹੀਂ ਰਹਿਣਗੇ, ਉਹ ਦਿੱਲੀ ਦੇ ਮੁੱਖ ਮੰਤਰੀ ਵਾਲਾ ਕੋਈ ਕੰਮ ਹੀ ਨਹੀਂ ਕਰ ਸਕਣਗੇ। ਇੰਨੀਆਂ ਵੱਡੀਆਂ ਸ਼ਰਤਾਂ ਜਿਹੜੀਆਂ ਲੱਗ ਗਈਆਂ, ਕਿਉਂਕਿ ਪਹਿਲੀ ਸ਼ਰਤ ਇਹ ਆ ਕਿ ਉਹ ਕਿਸੇ ਵੀ ਸਰਕਾਰੀ ਫਾਈਲ ਤੇ ਦਸਤਖਤ ਨਹੀਂ ਕਰ ਸਕਣਗੇ। ਦੂਜਾ ਇਹ ਆ ਕਿ ਉਹ ਸਰਕਾਰੀ ਦਫ਼ਤਰ ਨਹੀਂ ਜਾ ਸਕਣਗੇ ਤੇ ਮੁੱਖ ਮੰਤਰੀ ਦੇ ਦਫ਼ਤਰ ਵੀ ਨਹੀਂ ਜਾ ਸਕਣਗੇ। ਹੁਣ ਇਹਨਾਂ ਦੋਵਾਂ ਗੱਲਾਂ ਦਾ ਆਪਸ ਦੇ ਵਿੱਚ ਸਬੰਧ ਕੀ ਜੁੜਦਾ ਹੈ ਜਾਂ ਨਹੀਂ ਜੁੜਦਾ ਹੈ, ਇਸ ਮੁੱਦੇ ਤੇ ਚਰਚਾ ਭਖ ਗਈ ਹੈ, ਕਿਉਂਕਿ ਹਰਿਆਣਾ ਦੇ ਵਿੱਚ ਵੋਟਾਂ ਪੈ ਰਹੀਆਂ ਨੇ, ਉੱਥੇ ਬੀਜੇਪੀ ਦੀ ਸਥਿਤੀ ਬਹੁਤ ਪਤਲੀ ਹੋ ਗਈ ਆ ਔਰ ਮੋਦੀ ਸਾਹਿਬ ਹੋਰਾਂ ਦੇ ਖਿਲਾਫ ਕਾਫੀ ਮਾਹੌਲ ਹਰਿਆਣਾ ਦੇ ਵਿੱਚ ਬਣ ਚੁੱਕਾ ਹੈ ਤੇ ਉੱਥੇ ਟੱਕਰ ਮੁੱਖ ਕਾਂਗਰਸ ਤੇ ਬੀਜੇਪੀ ਵਿਚਾਲੇ ਹੈ ਤੇ ਜਿਹੜੀ ਆਮ ਆਦਮੀ ਪਾਰਟੀ ਹੈ ਉਹ ਵੀ ਆਪਣਾ ਜ਼ੋਰ ਲਾ ਰਹੀ ਹੈ, ਪਰ ਕਿਹਾ ਜਾ ਰਿਹਾ ਹੈ ਵੀ ਉਹਨੇ ਕਾਂਗਰਸ ਦੀਆਂ ਵੋਟਾਂ ਤੋੜਨੀਆਂ ਨੇ। ਤਾਂ ਇਹ ਸਾਰੇ ਕੁਝ ਦੇ ਵਿੱਚ ਹੁਣ ਜਿਹੜੇ ਮੋਦੀ ਸਾਹਿਬ ਕੱਲ ਦੇਸ਼ ਦੇ ਮੁੱਖ ਜੱਜ ਦੇ ਘਰ ਗਏ ਨੇ, ਸੁਪਰੀਮ ਕੋਰਟ ਦੇ ਜੱਜ ਚੰਦਰਚੂੜ ਸਾਹਿਬ ਦੇ ਘਰ ਗਏ ਨੇ, ਤਾਂ ਇਹਦੇ ਉੱਪਰ ਬਹੁਤ ਵੱਡੇ ਸਵਾਲ ਉੱਠੇ ਨੇ। ਸਿੱਧੇ ਰੂਪ 'ਚ ਸਵਾਲ ਉਠਾਉਣੇ ਔਖੇ ਨੇ, ਕਿਉਂਕਿ ਅਦਾਲਤ ਦੀ ਤੋਹੀਨ ਜਾਂ ਅਦਾਲਤ ਦੀ ਮਾਨਹਾਨੀ ਜਾਂ ਕੋਰਟ ਆਫ ਕੰਟੈਂਪਟ ਜਿਹੜਾ ਹੈ, ਉਹਦੇ ਮਾਮਲੇ ਉੱਠਣ ਤੋਂ ਸਾਰੇ ਟਲਦੇ ਨੇ, ਡਰਦੇ ਨੇ। ਪਰ ਕੁਝ ਵਕੀਲਾਂ ਨੇ, ਕੁਝ ਵਿਰੋਧੀ ਪਾਰਟੀਆਂ ਨੇ ਤੇ ਕੁਝ ਵੱਡੇ ਪੱਤਰਕਾਰਾਂ ਤੇ ਬੁੱਧੀਜੀਵੀਆਂ ਨੇ ਵੱਡੇ ਸਵਾਲ ਖੜੇ ਕੀਤੇ ਨੇ ਔਰ ਇਹ ਕਿਹਾ ਗਿਆ ਵੀ ਇਹ ਬਿਲਕੁਲ ਗਲਤ ਆ। ਦੇਸ਼ ਦਾ ਪ੍ਰਧਾਨ ਮੰਤਰੀ ਤੇ ਮੁੱਖ ਜੱਜ ਜੇ ਐਦਾਂ ਘਰਾਂ 'ਚ ਇੱਕ ਦੂਜੇ ਨੂੰ ਇਕੱਠੇ ਮਿਲਦੇ ਨੇ, ਤਾਂ ਫਿਰ ਇਹ ਸਵਾਲ ਖੜੇ ਹੋ ਰਹੇ ਨੇ ਕਿ ਕੀ ਪ੍ਰਧਾਨ ਮੰਤਰੀ ਫਿਰ ਦੇਸ਼ ਦੇ ਮੁੱਖ ਜੱਜ ਦੇ ਉੱਪਰ ਆਪਣਾ ਪ੍ਰਭਾਵ ਨਹੀਂ ਪਾ ਸਕਣਗੇ, ਜਾਂ ਫਿਰ ਕੀ ਉਹ ਫੋਨ ਤੇ ਜਾਂ ਮਿਲ ਕੇ ਕਿਸੇ ਵੀ ਫੈਸਲੇ ਸੰਬੰਧੀ ਗੱਲ ਨਹੀਂ ਕਰ ਸਕਣਗੇ ਜਿਹੜਾ ਜੱਜ ਨੇ ਕਰਨਾ ਹੋਏਗਾ? ਦੇਸ਼ ਦੇ CJI, Chief Justice of India, ਯਾਨੀ ਸੁਪਰੀਮ ਕੋਰਟ ਦੇ ਮੁੱਖ ਜੱਜ ਦੇ ਕੰਟਰੋਲ 'ਚ ਪੂਰੀ ਨਿਆਂਪਾਲਿਕਾ, ਦੇਸ਼ ਦਾ ਸਾਰਾ ਅਦਾਲਤੀ ਸਿਸਟਮ ਚੱਲਦਾ ਹੈ। ਔਰ ਇਹਦੇ ਉੱਪਰ ਸਵਾਲ ਜਿਹੜੇ ਨੇ ਉਹ ਵੱਡੇ ਵਕੀਲਾਂ ਪ੍ਰਸ਼ਾਂਤ ਭੂਸ਼ਣ ਵਰਗਿਆਂ ਨੇ ਉਠਾਏ ਨੇ, ਹੋਰ ਕਾਫੀ ਸਾਰੇ ਵੱਡੇ ਵੱਡੇ ਵਕੀਲਾਂ ਨੇ ਇਹਦੇ ਤੇ ਸਵਾਲ ਉਠਾਏ ਨੇ ਔਰ ਕਈ ਜੱਜਾਂ ਨੇ ਵੀ, ਜਿਹੜੇ ਰਿਟਾਇਰਡ ਜੱਜ ਨੇ, ਉਹਨਾਂ ਨੂੰ ਵੀ ਇਹ ਗੱਲ ਗਲਤ ਲੱਗੀ ਹੈ, ਕਿਉਂਕਿ ਹੁਣ ਤੱਕ ਇੱਕ ਇਹ ਨਿਯਮ, ਇੱਕ ਇਹ ਕੋਡ ਆਫ ਕੰਡਕਟ ਹੈ ਕਿ ਇੰਜ ਨਹੀਂ ਹੋ ਸਕੇਗਾ ਕਿ ਜੱਜ ਦੇ ਘਰ ਜਾਂ ਜੱਜ ਕਿਸੇ ਮੰਤਰੀ ਜਾਂ ਰਾਜਨੇਤਾ ਦੇ ਘਰ ਜਾਵੇ, ਐਦਾਂ ਦੀਆਂ ਮਿਲਣੀਆਂ ਹੋਣ। ਫਿਰ ਤਾਂ ਰਾਜਨੇਤਾ ਜਿਹੜੇ ਨੇ, ਤਾਕਤਵਰ ਰਾਜਨੇਤਾ, ਉਹ ਤਾਂ ਅਦਾਲਤਾਂ ਦੇ ਫੈਸਲੇ ਬਦਲਵਾਉਣ ਲੱਗ ਪੈਣਗੇ। ਤਾਂ ਇੱਥੇ ਕੁਝ ਜ਼ਿਕਰ ਮੈਂ ਕਰਨੇ ਚਾਹੂੰਗਾ ਕਿ ਜਿਹੜੇ ਜੱਜ ਡੀਵਾਈ ਚੰਦਰਚੂੜ ਦੇ ਘਰ ਗਏ ਨੇ ਪ੍ਰਧਾਨ ਮੰਤਰੀ ਮੋਦੀ ਸਾਹਿਬ, ਜਿਹਦਾ ਬਹੁਤ ਵੱਡਾ ਰੌਲਾ ਪੈ ਗਿਆ, ਉਸੇ ਦੀ ਹੀ ਇੱਕ ਚੰਦਰਚੂੜ ਸਾਹਿਬ ਦੀ ਕਿਤਾਬ ਹੈ ਸੁਪਰੀਮ ਵਿਸ਼ਪਰਸ, ਔਰ ਉਹਦੇ ਵਿੱਚ ਉਹਨਾਂ ਨੇ ਹੀ ਲਿਖਿਆ ਸੀ ਕਿ ਇੱਕ ਵੀਡੀ ਤੁਲਜਾਪੁਰਕਰ ਜੱਜ ਹੋਏ ਨੇ ਔਰ ਉਹਨਾਂ ਨੇ ਇਹ ਦੱਸਿਆ ਸੀਗਾ, ਇਹਦੇ ਤੇ ਜ਼ੋਰ ਨਾਲ ਰੌਲਾ ਪਾਇਆ ਸੀ, ਜਦੋਂ ਇੰਦਰਾ ਗਾਂਧੀ ਦੇ ਟਾਈਮ 1980 ਦੇ ਵਿੱਚ ਇੱਕ ਜਿਹੜੇ ਜੱਜ ਸੀ ਹਾਈ ਕੋਰਟ ਦੇ ਪੀਐਨ ਭਗਵਤੀ, ਉਹਨਾਂ ਨੇ ਕੀ ਕੀਤਾ ਸੀ? ਇੰਦਰਾ ਗਾਂਧੀ ਜਦੋਂ ਜਿੱਤੀ ਤਾਂ ਉਹਨਾਂ ਨੇ ਇੰਦਰਾ ਗਾਂਧੀ ਦੀ ਜਿੱਤ ਦੇ ਵਿੱਚ ਬਹੁਤ ਵੱਡੀ ਪ੍ਰਸ਼ੰਸਾ ਚਿੱਠੀ ਲਿਖ ਮਾਰੀ ਸੀ, ਬਹੁਤ ਤਾਰੀਫਾਂ ਇੰਦਰਾ ਗਾਂਧੀ ਦੀਆਂ ਕਰਤੀਆਂ ਸੀ ਜਦੋਂ ਉਹ ਪ੍ਰਧਾਨ ਮੰਤਰੀ ਬਣੀ ਸੀ। ਤਾਂ ਉਸ ਤੋਂ ਬਾਅਦ ਫਿਰ ਉਹ ਜਿਹੜੇ ਪੀਐਨ ਭਗਵਤੀ ਜਸਟਿਸ ਸੀ, ਜੱਜ ਸਾਹਿਬ, ਉਹਨਾਂ ਨੂੰ ਦੇਸ਼ ਦਾ ਮੁੱਖ ਜੱਜ ਵੀ ਬਣਾਇਆ ਗਿਆ ਸੀ। ਤਾਂ ਇਹਦੇ ਉੱਪਰ ਬਹੁਤ ਵੱਡਾ ਰੌਲਾ ਪਿਆ ਸੀ, ਇਸ ਚੀਜ਼ ਨੂੰ ਬਹੁਤ ਸ਼ਰਮਨਾਕ ਘਟਨਾ ਕਿਹਾ ਗਿਆ ਸੀ। ਔਰ ਉਸ ਤੋਂ ਬਾਅਦ ਵੀ ਐਸ ਆਰ ਸੇਨ ਜਿਹੜੇ ਜਸਟਿਸ ਹਾਈ ਕੋਰਟ ਦੇ ਰਹੇ ਨੇ, ਉਹਨਾਂ ਨੇ ਇੱਕ ਵਾਰ ਨਰਿੰਦਰ ਮੋਦੀ ਨੂੰ ਮੇਰੇ ਪਿਆਰੇ ਪ੍ਰਧਾਨ ਮੰਤਰੀ, ਮਾਈ ਡੀਅਰ ਪ੍ਰਾਈਮ ਮਿਨਿਸਟਰ ਤੱਕ ਲਿਖ ਦਿੱਤਾ ਸੀ ਇੱਕ ਜਗ੍ਹਾ ਦੇ ਉੱਪਰ, ਔਰ ਇਹਦਾ ਵੀ ਬਹੁਤ ਚਰਚਾ ਹੋਇਆ ਸੀ, ਰੌਲਾ ਪਿਆ ਸੀ। ਇੱਕ ਜਸਟਿਸ ਐਮ ਆਰ ਸ਼ਾਹ ਜੱਜ ਸਾਹਿਬ, ਇਹਨਾਂ ਨੇ ਇੱਕ ਵਾਰ ਲਿਖ ਦਿੱਤਾ ਸੀ ਕਿ ਮੋਦੀ ਮੇਰੇ ਹੀਰੋ ਨੇ। ਤਾਂ ਇਹ ਸਭ ਕੁਝ ਕਿਉਂ ਹੁੰਦਾ ਹੈ ਮਿੱਤਰੋ? ਇੱਕ ਚਰਚਾ ਇਹ ਆ ਕਿ ਜਦੋਂ ਜੱਜ ਰਿਟਾਇਰ ਹੋ ਜਾਂਦੇ ਨੇ ਤਾਂ ਉਸ ਤੋਂ ਬਾਅਦ ਜਿਹੜੇ ਵੱਖ-ਵੱਖ ਕਮਿਸ਼ਨ ਬਣੇ ਨੇ, ਚਾਹੇ ਉਹ ਘੱਟ ਗਿਣਤੀ ਕਮਿਸ਼ਨ ਹੈ, ਚਾਹੇ ਉਹ ਕਿੰਨੇ ਸਾਰੇ ਕਮਿਸ਼ਨ ਨੇ, ਤੇ ਉਹਨਾਂ ਦੇ ਕਮਿਸ਼ਨਾਂ ਦੇ ਪੂਰੇ ਦੇਸ਼ ਦੇ ਨੈਸ਼ਨਲ ਕਮਿਸ਼ਨਰ ਲਾਉਣੇ ਹੁੰਦੇ ਨੇ, ਮੁਖੀ ਲਾਉਣੇ ਹੁੰਦੇ ਨੇ। ਤਾਂ ਬਹੁਤ ਸਾਰੇ ਵਿਭਾਗਾਂ ਦੇ ਵਿੱਚੋਂ ਰਿਟਾਇਰਡ ਜੱਜਾਂ ਨੂੰ ਲਾਉਣਾ ਹੁੰਦਾ ਹੈ। ਤੇ ਰਿਟਾਇਰਡ ਜੱਜ ਕਿਹੜੇ ਨੂੰ ਲਾਉਣਾ ਹੈ?
ਉਹਦੇ ਲਈ ਇਹ ਪਹਿਲਾਂ ਸਾਬਤ ਕਰਨਾ ਪੈਂਦਾ, ਲਾਉਣਾ ਕਿਹਨੇ ਆ? ਸਰਕਾਰ ਨੇ। ਤੇ ਸਰਕਾਰ ਨੂੰ ਸਾਬਤ ਕਰਨਾ ਪੈਂਦਾ ਵੀ ਮੈਂ ਵੀ ਹੈਗਾ, ਆਪਾਂ ਵੀ ਤੁਹਾਡੇ ਹੀ ਆ। ਇਹ ਇੱਕ ਚਰਚਾ ਹੈ ਕਿ ਜਿਵੇਂ ਦੇਸ਼ ਦੇ ਚੀਫ ਜਸਟਿਸ ਰਿਟਾਇਰ ਹੋਏ ਰੰਜਨ ਗੋਗੋਈ ਸਾਹਿਬ, ਤੇ ਰੰਜਨ ਗੋਗੋਈ ਨੂੰ ਬਾਅਦ ਦੇ ਵਿੱਚ ਰਾਜ ਸਭਾ ਮੈਂਬਰ ਬਣਾਇਆ ਗਿਆ। ਹੁਣ ਮੈਨੂੰ ਲੱਗਦਾ ਹੈ ਕਿ ਨਿਆਂਪਾਲਿਕਾ ਦੇ ਵਿੱਚ ਇਹ ਨਿਯਮ ਹੋਣਾ ਚਾਹੀਦਾ ਕਿ ਜਿਹੜੇ ਜੱਜ ਸਾਹਿਬ ਨੇ, ਜਿਹੜੇ ਅਦਾਲਤਾਂ ਨੇ, ਇਹਨਾਂ ਦਾ ਕੰਮ ਨਿਆਂ ਦੇਣਾ, ਤੇ ਜੱਜਾਂ ਨਾਲ ਕਿਸੇ ਰਾਜਨੇਤਾ ਦਾ ਕੋਈ ਸਬੰਧ ਨਾ ਹੋਵੇ ਤੇ ਜੱਜਾਂ ਦਾ ਕਿਸੇ ਰਾਜਨੇਤਾ ਨਾਲ ਨਾ ਹੋਵੇ। ਜੱਜ ਰਿਟਾਇਰਮੈਂਟ ਤੋਂ ਬਾਅਦ ਕਿਸੇ ਰਾਜਨੀਤਿਕ ਪਾਰਟੀ 'ਚ ਸ਼ਾਮਲ ਨਾ ਹੋ ਸਕਣ, ਕਿਸੇ ਰਾਜਨੀਤਿਕ ਪਾਰਟੀ ਨੂੰ ਸਿੱਧੇ ਜਾਂ ਅਸਿੱਧੇ ਰੂਪ 'ਚ ਮਦਦ ਨਾ ਕਰ ਸਕਣ, ਕਿਸੇ ਰਾਜਨੀਤਿਕ ਪਾਰਟੀ ਦਾ ਲੀਡਰ ਨਾ ਬਣ ਸਕਣ, ਕੋਈ ਰਾਜਨੀਤਿਕ ਪਾਰਟੀ ਉਹਨਾਂ ਨੂੰ ਰਾਜ ਸਭਾ ਦਾ ਮੈਂਬਰ ਨਾ ਬਣਾ ਸਕੇ। ਇਹ ਨਿਯਮ ਹੋਣਾ ਚਾਹੀਦਾ ਹੈ। ਮੈਨੂੰ ਲੱਗਦਾ ਹੈ ਕਾਨੂੰਨ ਬਣਨਾ ਚਾਹੀਦਾ ਹੈ। ਤਾਂ ਪਹਿਲਾਂ ਬਹੁਤ ਸਾਰੇ ਨਿਯਮ ਬਣੇ ਹੋਏ ਨੇ ਤੇ ਇਸੇ ਕਰਕੇ ਹੁਣ ਇਹ ਵੱਡਾ ਰੌਲਾ ਜਿਹੜਾ ਹੈ ਉਹ ਪਿਆ। ਨਰਿੰਦਰ ਮੋਦੀ ਸਾਹਿਬ ਜਦੋਂ ਗਏ ਨੇ ਮੁੱਖ ਜੱਜ ਦੇ ਘਰ, ਤਾਂ ਉਸ ਤੋਂ ਬਾਅਦ ਅੱਜ ਕੇਜਰੀਵਾਲ ਨੂੰ ਮਿਲੀ ਹੈ ਜ਼ਮਾਨਤ। ਕੇਜਰੀਵਾਲ ਨੂੰ ਜ਼ਮਾਨਤ ਮਿਲੀ ਹੈ ਤਾਂ ਜ਼ਮਾਨਤ ਦੋ ਜੱਜਾਂ ਨੇ ਦਿੱਤੀ। ਇੱਕ ਜੱਜ ਦਾ ਕੁਝ ਹੋਰ ਕਹਿਣਾ ਸੀ ਤੇ ਦੂਜੇ ਦਾ ਕੁਝ ਹੋਰ ਕਹਿਣਾ ਸੀ। ਜਿਹੜੇ ਜਸਟਿਸ ਭੂਈਆਂ, ਉਹਨਾਂ ਨੇ ਸਿੱਧੇ ਰੂਪ ਚ ਕਿਹਾ ਵੀ ਸੀਬੀਆਈ ਨੇ ਜਿਸ ਤਰੀਕੇ ਨਾਲ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ, ਉਹ ਠੀਕ ਨਹੀਂ ਹੈ, ਉਹ ਸ਼ੱਕ ਪੈਦਾ ਕਰਦਾ ਹੈ। ਸਿੱਧਾ ਇਸ਼ਾਰਾ ਉਹਨਾਂ ਦਾ ਇਹ ਸੀ ਵੀ ਜਿਹੜੀ ਸੀਬੀਆਈ ਆ, ਉਹ ਤੋਤੇ ਵਾਂਗ ਚੱਲ ਰਹੀ ਹੈ ਤੇ ਉਹਨੂੰ ਚਲਾਇਆ ਜਾ ਰਿਹਾ ਹੈ, ਉਹ ਕਿਸੇ ਦੇ ਕਹਿਣ ਤੇ ਕੰਮ ਕਰ ਰਹੀ ਹੈ। ਪਰ ਜਿਹੜੇ ਦੂਜੇ ਜੱਜ ਸੀ ਉਸੇ ਹੀ ਬੈਂਚ ਦੇ ਵਿੱਚ, ਉਹਨਾਂ ਨੇ ਇਹ ਗੱਲਾਂ ਨਹੀਂ ਆਖੀਆਂ। ਕਿਉਂ ਨਹੀਂ ਆਖੀਆਂ, ਇਹ ਤਾਂ ਉਹ ਜੱਜ ਸਾਹਿਬ ਜਾਣਨ, ਆਪਾਂ ਕੁਝ ਨਹੀਂ ਕਹਿਣਾ। ਪਰ ਜਨਤਾ ਬਹੁਤ ਕੁਝ ਬੋਲ ਰਹੀ ਹੈ ਤੇ ਸਮਝ ਰਹੀ ਹੈ, ਆਪਣੇ ਹਿਸਾਬ ਨਾਲ ਹਰ ਇੱਕ ਵਿਅਕਤੀ ਸਮਝ ਰਿਹਾ। ਦੇਖੋ, ਹਰਿਆਣਾ ਦੇ ਵਿੱਚ ਵੋਟਾਂ ਪੈ ਰਹੀਆਂ ਨੇ ਤੇ ਟੱਕਰ ਉੱਥੇ ਆ ਕਾਂਗਰਸ ਤੇ ਬੀਜੇਪੀ ਦੇ ਵਿਚਾਲੇ। ਹੁਣ ਜਦੋਂ ਕੇਜਰੀਵਾਲ ਨੂੰ ਜ਼ਮਾਨਤ ਦਿੱਤੀ ਹੈ ਤਾਂ ਇਹ ਕਹਿਤਾ ਵੀ ਉਹ ਕੋਈ ਵੀ ਕਿਸੇ ਫਾਈਲ ਤੇ ਸਾਈਨ ਨਹੀਂ ਕਰ ਸਕੇਗਾ, ਕਿਸੇ ਦਫ਼ਤਰ ਨਹੀਂ ਜਾ ਸਕੇਗਾ, ਤੇ ਫਿਰ ਉਹਨੂੰ ਜ਼ਮਾਨਤ ਕੀ ਦਿੱਤੀ ਹੈ, ਕਿਉਂ ਦਿੱਤੀ ਹੈ? ਵੀ ਹਰਿਆਣਾ ਜਾਓ, ਪ੍ਰਚਾਰ ਕਰੋ ਤੇ ਹੋਰ ਕੰਮ ਕਰੋ। ਹੁਣ ਜੇ ਕੇਜਰੀਵਾਲ ਸਾਹਿਬ ਹਰਿਆਣਾ ਆ ਕੇ ਪ੍ਰਚਾਰ ਕਰਨਗੇ ਤਾਂ ਇਹਦਾ ਫਾਇਦਾ ਤੇ ਨੁਕਸਾਨ ਕਿਹਨੂੰ ਹੋਏਗਾ? ਸਿੱਧੇ ਰੂਪ ਚ ਰਾਜਨੀਤਿਕ ਮਾਹਰ ਕਹਿੰਦੇ ਨੇ ਵੀ ਇਹਦਾ ਫਾਇਦਾ ਬੀਜੇਪੀ ਨੂੰ ਤੇ ਨੁਕਸਾਨ ਕਾਂਗਰਸ ਨੂੰ ਹੋਏਗਾ, ਕਿਉਂਕਿ ਆਮ ਆਦਮੀ ਪਾਰਟੀ ਦਾ ਹਰਿਆਣਾ 'ਚ ਅਜੇ ਕੋਈ ਬਹੁਤਾ ਲੱਲਾ ਖੱਖਾ ਹੈ ਨਹੀਂ। ਜਿਹੜੀਆਂ 2019 'ਚ ਵੋਟਾਂ ਪਈਆਂ ਸੀ, ਉਹਨਾਂ 'ਚ 1% ਵੋਟ ਵੀ ਨਹੀਂ ਸੀ ਮਿਲੀ ਆਮ ਆਦਮੀ ਪਾਰਟੀ ਨੂੰ, ਅੱਧਾ ਪਰਸੈਂਟ ਕਹਿੰਦੇ ਮਿਲੀ ਸੀ। ਤਾਂ ਇਸ ਕਰਕੇ ਆਮ ਆਦਮੀ ਪਾਰਟੀ ਦਾ ਅਜੇ ਵੀ ਹਰਿਆਣਾ 'ਚ ਕੋਈ ਬਹੁਤਾ ਆਧਾਰ ਨਹੀਂਗਾ। ਵੋਟਾਂ ਹੀ ਖਿੱਚਣੀਆਂ ਨੇ ਤੇ ਜ਼ਿਆਦਾਤਰ ਵੋਟਾਂ ਆਮ ਆਦਮੀ ਪਾਰਟੀ ਨੇ ਕਾਂਗਰਸ ਦੀਆਂ ਖਿੱਚਣੀਆਂ ਨੇ। 13 ਤਰੀਕ ਤੱਕ ਕਾਗਜ਼ ਵਾਪਸ ਲਏ ਜਾ ਸਕਦੇ ਸੀ ਜਿਹੜੇ ਉਮੀਦਵਾਰ ਖੜੇ ਕੀਤੇ ਆਮ ਆਦਮੀ ਪਾਰਟੀ ਨੇ ਜਾਂ ਕਾਂਗਰਸ ਨੇ। ਜੇ ਕੋਈ ਸੈਟਿੰਗ ਹੋ ਸਕਦੀ ਸੀ ਤਾਂ 13 ਤੋਂ ਪਹਿਲਾਂ ਪਹਿਲਾਂ, ਤੇ ਜ਼ਮਾਨਤ ਉਹਨਾਂ ਨੂੰ ਦਿੱਤੀ ਗਈ ਆ 13 ਨੂੰ। ਇਹ ਹੁਣ ਤਰੀਕ ਦੇ ਵਿੱਚ ਕੀ ਰੌਲਾ, ਇਹ ਸੋਚਣ ਵਾਲੇ ਸੋਚਦੇ ਰਹਿਣ। ਸਤਿ ਸ੍ਰੀ ਅਕਾਲ, ਮਿਹਰਬਾਨੀ।